ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਅੰਬ ਦਾ ਅਚਾਰ ਪਾਉਣਾ ਵਾ। ਅੰਬ ਲਿਆਂਦੇ ਆਪਾਂ, 6 ਕਿਲੋ ਨੇੜੇ ਅੰਬ ਆ ਇਹ। ਤੇ ਇੱਥੇ ਅਚਾਰੀ ਅੰਬ ਨਹੀਂ ਮਿਲਦੇਗੇ, ਇਸ ਕਰਕੇ ਜਿਹੜੇ ਖਾਣ ਵਾਲੇ ਅੰਬ ਹੁੰਦੇ ਆ, ਮੈਂ ਉਹਨਾਂ ਦੇ ਵਿੱਚੋਂ ਹੀ ਪੂਰੇ ਆ ਦੇਖੋ ਸਾਬਤ ਤੇ ਪੂਰੇ ਕੈੜੇ ਅੰਬ ਤੇ ਕੱਚੇ ਕੱਚੇ ਲੱਭ ਕੇ ਲੈ ਕੇ ਆਈ ਆ, ਕਿਉਂਕਿ ਇੱਥੇ ਸਟੋਰਾਂ ਤੇ ਅਚਾਰੀ ਅੰਬ ਨਹੀਂ ਆਉਂਦੇ, ਕਿਉਂਕਿ ਜਿਵੇਂ ਆਪਣੇ ਇੰਡੀਆ 'ਚ ਅਚਾਰੀ ਅੰਬ ਆਉਂਦੇ ਆ, ਉੱਦਾਂ ਨਹੀਂ ਆਉਂਦੇ। ਤੇ ਅਚਾਰ ਮੈਂ ਪਾਉਣ ਵਾਸਤੇ ਮੈਂ ਇਦਾਂ ਕੈੜੇ ਅੰਬ ਲੈ ਆਈ ਆ ਤੇ ਇਹਨਾਂ ਨੂੰ ਮੈਂ ਧੋ ਲਿਆ, ਧੋ ਕੇ ਮੈਂ ਸੁਕਾ ਲਿਆ ਤੇ ਮੈਂ ਕੱਟਣ ਤੋਂ ਬਾਅਦ ਨਹੀਂ ਧੋਊਂਗੀ, ਤੇ ਪਹਿਲਾਂ ਆਪਾਂ ਐਂ ਕੱਟ ਲਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕਰਦ ਦੇ ਨਾਲ, ਵੱਡੀ ਨਾਈਫ ਲੈ ਲਿਓ, ਆਪਣੇ ਕੋਲ ਉਹ ਵੀ ਕੱਟਣ ਨੂੰ ਦਾਅ ਜਿਹਾ ਹੈ ਨਹੀਂਗਾ। ਮੈਂ ਇਦਾਂ ਹੀ ਹਰ ਸਾਲ ਪਾਉਣੀ ਆ ਤੇ ਇਹਨਾਂ ਨੂੰ ਆਪਾਂ ਇਦਾਂ ਹੀ ਕੱਟਣਾ ਇਹਨਾਂ ਨੂੰ। ਤੇ ਇਹ ਅਚਾਰ ਚਾਹੇ ਤੁਸੀਂ 2 ਸਾਲ ਰੱਖ ਲਓ, ਚਾਹੇ 3 ਸਾਲ ਰੱਖ ਲਓ, ਮਿੱਠੇ ਅੰਬਾਂ ਦਾ ਅਚਾਰ ਪਾਇਆ ਵੀ ਬਿਲਕੁਲ ਖਰਾਬ ਨਹੀਂ ਹੁੰਦਾ, ਕਿਉਂਕਿ ਮੈਂ ਹਰ ਸਾਲ ਪਾਉਣੀ ਆ। ਮੈਂ ਤੁਹਾਨੂੰ ਪੁਰਾਣਾ ਅਚਾਰ ਵੀ ਦਿਖਾ ਦੂੰਗੀ ਪਾਇਆ ਹੋਇਆ। ਇਹ ਥੋੜੇ ਜਿਹੇ ਕੱਟਣੇ ਔਖੇ ਲੱਗਦੇ ਆ, ਪਰ ਮੈਂ ਇਦਾਂ ਹੀ ਹਰ ਸਾਲ ਕੱਟ ਕੇ ਆਈਂ ਪਾਉਣੀ ਆ ਅਚਾਰ। ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ। ਇਹ ਥੋੜੇ ਜਿਹੇ ਕੱਟਣੇ ਤਾਂ ਔਖੇ ਲੱਗਦੇ ਆ, ਤਾਂ ਹੀ ਮੈਂ ਵੱਡੀ ਕਰਦ ਲਈ ਆ। ਤੇ ਇਹਨੂੰ ਆਪਾਂ ਇਹਦੇ ਵਿੱਚੋਂ ਗਿੜਕ ਕੱਟ ਲਈ। ਜੇ ਬਿਨਾਂ ਗਿੜਕ ਤੋਂ ਪਾਉਂਦੇ ਉਹ ਅਚਾਰ ਬਹਿ ਜਿਹਾ ਜਾਂਦਾ ਵਾ, ਉਹ ਇੰਨਾ ਸਵਾਦ ਨਹੀਂ ਬਣਦਾ। ਤੇ ਆਪਦੇ ਹਿਸਾਬ ਨਾਲ ਜਿਵੇਂ ਤੁਸੀਂ ਫਾੜੀਆਂ ਰੱਖਣੀਆਂ, ਉਦਾਂ ਤੁਸੀਂ ਰੱਖ ਸਕਦੇ ਆ। ਇਦਾਂ ਆਪਾਂ ਕੱਟ ਲੈਣਾ। ਮੈਂ ਤਾਂ ਹੀ ਥੱਲੇ ਕੱਪੜਾ ਵਿਛਾਇਆ ਵੀ ਜੇ ਥੱਲੇ ਨਾ ਲੱਗੂਗੀ, ਸਾਫ਼ ਕੱਪੜਾ ਵਿਛਾ ਲਿਓ। ਆਹ ਵਿੱਚੋਂ ਗਟੋਲੀ ਜਿਹੀ ਕੱਢ ਦਿਓ। ਇਹ ਬਿਲਕੁਲ ਨਾ ਅਚਾਰ ਦੇ ਵਿੱਚ ਪੈਣ ਦਿਓ, ਨਹੀਂ ਅਚਾਰ ਆਪਣਾ ਖਰਾਬ ਹੋ ਜਾਊਗਾ। ਜੀ ਐਂ ਆਪਾਂ ਗਟੋਲੀ ਜਿਹੀ ਵਿੱਚੋਂ ਕੱਢ ਲਈ ਆ, ਕਿਉਂਕਿ ਇਹ ਨਾ ਅਚਾਰ ਛੇਤੀ ਖਰਾਬ ਹੋ ਜਾਂਦਾ, ਇਹ ਨਾ ਵਿੱਚ ਬਿਲਕੁਲ ਵੀ ਰਹਿਣ ਦਿਓ। ਤੇ ਊਂ ਤਾਂ ਇਹ ਖਾਣ 'ਚ ਮਿੱਠੇ ਹੁੰਦੇ ਆ ਅਚਾਰ, ਕਿਉਂਕਿ ਆਪਾਂ ਖਾਣ ਵਾਲੇ ਅਚਾਰ ਹੀ ਲੈਂਦੇ ਆ, ਅੰਬ ਲੈਂਦੇ ਆ, ਕਿਉਂਕਿ ਇੱਥੇ ਅਚਾਰੀ ਅੰਬ ਨਹੀਂ ਮਿਲਦੇ। ਕੱਟਣੇ ਥੋੜੇ ਜਿਹੇ ਔਖੇ ਹੁੰਦੇ ਇਹ।
ਹਾਂਜੀ, ਦੇਖੋ ਆਪਾਂ ਇਹਦੇ ਗਿੜਕ ਦੇ ਨਾਲ ਕੱਟ ਲਿਆ ਅੰਬ ਐਂ ਇੱਦਾਂ। ਆਪਦੇ ਹਿਸਾਬ ਨਾਲ ਫਾੜੀਆਂ ਰੱਖ ਲਿਓ ਜਿੱਦਾਂ ਤੁਸੀਂ ਰੱਖਣੀਆਂ ਵਾ। ਤੇ ਇਦਾਂ ਹੀ ਤੁਸੀਂ ਸਾਰੇ ਅੰਬ ਕੱਟ ਲੈਣੇ ਆ। ਇਹ ਥੋੜੇ ਕੱਟਣੇ ਤਾਂ ਬਹੁਤ ਔਖੇ ਲੱਗਦੇ, ਦੇਖੋ ਮੇਰੇ ਹੱਥਾਂ ਤੇ ਵੀ ਨਿਸ਼ਾਨ ਪੈ ਗਿਆ। ਤੇ ਪਰ ਜੇ ਤੁਸੀਂ ਬਿਨਾਂ ਗਿੜਕ ਤੋਂ ਪਾਉਣਾ ਫਿਰ ਤਾਂ ਛੇਤੀ ਕੱਟੇ ਜਾਣਗੇ, ਪਰ ਅੰਬ ਦਾ ਅਚਾਰ ਗਿੜਕ ਵਾਲਾ ਹੀ ਸਵਾਦ ਲੱਗਦਾ। ਤੇ ਇਹ ਮੈਂ ਕੱਟ ਲਿਆ। ਇਦਾਂ ਹੀ ਆਪਾਂ ਸਾਰੇ ਅੰਬ ਕੱਟ ਲੈਣੇ ਆ। ਜਦੋਂ ਸਾਰੇ ਅੰਬ ਕੱਟ ਲਏ ਫਿਰ ਤੁਹਾਨੂੰ ਦਿਖਾਉਂਦੀ।
ਹਾਂਜੀ, ਆਪਾਂ ਸਾਰੇ ਅੰਬ ਕੱਟ ਲਏ ਆ, ਆਹ ਦੇਖ ਲਓ, ਬਹੁਤ ਔਖੇ ਕੱਟੇ ਗਏ ਆ। ਤੇ ਹੁਣ ਆਪਾਂ ਇਹਨਾਂ ਨੂੰ, ਇਹ ਥੋੜੀ ਜਿਹੀ ਜਿਵੇਂ ਬਹੁਤ ਜ਼ਿਆਦਾ ਸਖਤ ਆ, ਥੋੜੀ ਜਿਹੀ ਇਹਨਾਂ ਦੇ ਵਿੱਚ ਕੜੱਤਣ ਜਿਹੀ ਹੋਵੇ, ਜਿਵੇਂ ਵੀ ਖੱਟਾਪਨ ਜਿਹਾ ਜ਼ਿਆਦਾ ਵਾ ਵੀ ਕੱਚੇ ਕਰਕੇ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਡੱਬਾ ਲੈ ਲਿਆ, ਡੱਬੇ ਨੂੰ ਤੁਸੀਂ ਧੋ ਲਓ, ਸੁਕਾ ਲਓ। ਤੇ ਸੁਕਾ ਕੇ ਜਾਣੀ ਕਿ ਤੁਸੀਂ ਕੋਸ਼ਿਸ਼ ਕਰੋ ਵੀ ਏਡਾ ਵੱਡਾ ਡੱਬਾ ਲੈ ਲਿਓ ਵੀ ਜਿਹਦੇ ਵਿੱਚ ਸਾਰੇ ਇੱਕ ਵਾਰ ਪੈ ਜਾਣ, ਮਸਾਲਾ ਰਲਾਉਣ ਤੋਂ ਬਾਅਦ ਵੀ ਉਹਦੇ ਵਿੱਚ ਪੈ ਜਾਣ, ਕਿਉਂਕਿ ਜੇ ਆਪਾਂ ਛੋਟੇ ਡੱਬਿਆਂ 'ਚ ਅਲੱਗ-ਅਲੱਗ ਪਾਵਾਂਗੇ ਉਹ ਮਸਾਲਾ ਠੀਕ ਨਹੀਂ ਆਉਂਦਾ, ਨਹੀਂ ਰਲਦਾ। ਤੇ ਜਦੋਂ ਅਚਾਰ ਬਣ ਜੇ ਉਦੋਂ ਭਲਾ ਤੁਸੀਂ ਅਲੱਗ-ਅਲੱਗ ਡੱਬਿਆਂ 'ਚ ਕੱਢ ਲਓ। ਹੁਣ ਇਹਨਾਂ ਨੂੰ ਆਪਾਂ ਅਚਾਰ ਨੂੰ ਡੱਬੇ ਦੇ ਵਿੱਚ ਸਾਰੇ ਅੰਬਾਂ ਨੂੰ ਪਾ ਕੇ ਵਿੱਚ ਨੂਣ ਪਾ ਦਾਂਗੇ, ਦੋ ਕੁ ਕੜਛੀਆਂ ਨੂਣ ਦੀਆਂ ਪਾ ਕੇ ਇਹਨਾਂ ਨੂੰ ਆਪਾਂ ਰੱਖ ਦਾਂਗੇ। ਤੇ ਕੱਲ ਨੂੰ ਸਾਜਰੇ ਇਹਨਾਂ ਦੇ ਵਿੱਚੋਂ ਪਾਣੀ ਨਿਕਲੂਗਾ ਖੱਟਾ, ਉਹ ਪਾਣੀ ਕੱਢ ਕੇ ਇਹਨਾਂ ਨੂੰ ਧੁੱਪ ਦੇ ਵਿੱਚ ਸੁਕਾ ਲਾਂਗੇ। ਪੂਰੇ ਐਨ ਚੰਗੀ ਤਰ੍ਹਾਂ ਸੁੱਕੇ ਤੋਂ ਬਾਅਦ ਫੇਰ ਆਪਾਂ ਅਚਾਰ ਪਾਵਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਨੂਣ ਪਾ ਦਾਂਗੇ। ਨੂਣ ਆਪਦੇ ਹਿਸਾਬ ਨਾਲ ਹੀ ਪਾ ਲਿਓ ਤੁਸੀਂ, ਕਿਉਂਕਿ ਆਪਾਂ ਇਹਦੇ ਵਿੱਚੋਂ ਜਿਹੜਾ ਖੱਟਾਪਨ ਜਿਹਾ ਉਹੀ ਕੱਢਣਾ ਵਾ, ਕਿਉਂਕਿ ਨੂਣ ਬਾਅਦ ਵਿੱਚ ਆਪਾਂ ਅਚਾਰ ਵਿੱਚ ਵੀ ਪਾ ਦੇਣਾ। ਫਿਰ ਹਿਲਾ ਦਿਓ। ਤੇ ਜਦੋਂ ਇਹਨਾਂ ਦੇ ਵਿੱਚੋਂ ਪਾਣੀ ਨਿਕਲ ਗਿਆ, ਧੁੱਪ ਲੱਗ ਗਈ, ਫਿਰ ਇਹਨਾਂ ਨੇ ਥੋੜੇ ਜਿਹੇ ਬਣ ਜਾਣਾ ਸੁੱਕ ਕੇ। ਹੁਣ ਤੁਹਾਨੂੰ ਵੱਧ ਲੱਗਦੇ ਹੋਣਗੇ ਕਿਉਂਕਿ ਹਜੇ ਇਹਨਾਂ ਦੇ ਵਿੱਚੋਂ ਪਾਣੀ ਵੀ ਨਿਕਲਣਾ, ਧੁੱਪ ਵੀ ਲੱਗਣੀ ਆ। ਹੁਣ ਇਹਨਾਂ ਨੂੰ ਆਪਾਂ ਹੀ ਰੱਖ ਦਾਂਗੇ ਢੱਕ ਕੇ ਰਾਤ ਨੂੰ, ਤੇ ਸਾਜਰੇ ਆਪਾਂ ਤੁਹਾਨੂੰ ਜਦੋਂ ਪਾਣੀ ਕੱਢਾਂਗੇ ਉਦੋਂ ਦਿਖਾਵਾਂਗੇ, ਫਿਰ ਸੁੱਕਣੇ ਪਾ ਦਾਂਗੇ ਧੁੱਪ ਦੇ ਵਿੱਚ। ਜੀ ਆਪਾਂ ਕੱਲ ਅੰਬ ਕੱਟ ਕੇ ਪਾਏ, ਨੂਣ ਪਾ ਕੇ ਰੱਖਿਆ ਸੀ। ਆਹ ਦੇਖੋ ਇਹਦੇ ਵਿੱਚ ਪਾਣੀ ਆ, ਅੰਬਾਂ ਦੀ ਕੜੱਤਣ ਜਿਹਦਾ ਜਿਹੜਾ ਖੱਟੇਪਨ ਦਾ ਪਾਣੀ ਹੁੰਦਾ ਉਹ ਨਿਕਲ ਗਿਆ। ਦੇਖੋ ਨੂਣ ਪਾ ਕੇ ਰੱਖਿਆ ਸੀ, ਕੱਲ ਭਰਿਆ ਹੋਇਆ ਸੀ ਡੱਬਾ, ਅੱਜ ਦੂਣਾ ਹੋ ਗਿਆ। ਤੇ ਹੁਣ ਇਹਨੂੰ ਆਪਾਂ ਡੱਬੇ ਦੇ ਵਿੱਚੋਂ ਕੱਢ ਕੇ ਤੇ ਇਹਨੂੰ ਆਪਾਂ ਕੱਪੜਾ ਵਿਛਾ ਕੇ, ਜਿਵੇਂ ਵੀ ਤੁਸੀਂ ਪਾਉਣੇ ਆ ਸੁੱਕਣੇ ਧੁੱਪ ਦੇ ਵਿੱਚ, ਉਦਾਂ ਤੁਸੀਂ ਇਹਨੂੰ ਧੁੱਪ ਦੇ ਵਿੱਚ ਹੁਣ ਇਹਨਾਂ ਨੂੰ ਪੂਰਾ ਸੁਕਾਉਣਾ ਵਾ। ਜਦੋਂ ਇਹ ਪੂਰੇ ਸੁੱਕ ਗਏ ਫਿਰ ਆਪਾਂ ਸ਼ਾਮ ਨੂੰ ਇਹਨਾਂ ਦਾ ਅਚਾਰ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਧੁੱਪ ਦੇ ਵਿੱਚ ਸੁੱਕਣਾ ਪਾਉਣਾ, ਮੈਂ ਤੁਹਾਨੂੰ ਦਿਖਾਉਣੀ ਆ।
ਹਾਂਜੀ, ਆਪਾਂ ਸਾਰਾ ਅਚਾਰ ਸੁੱਕਣਾ ਪਾਤਾ ਵਾ, ਅੰਬ ਮੰਜੇ ਤੇ ਪਾਤੇ ਧੁੱਪ ਦੇ ਵਿੱਚ ਖੰਡਾ ਕੇ। ਇਸ ਕਰਕੇ ਵੀਡੀਓ ਵੀ ਤੁਹਾਨੂੰ ਥੋੜੀ ਜਿਹੀ ਉਸ ਹਿਸਾਬ ਨਾਲ ਦਿਸੂ, ਕਿਉਂਕਿ ਇੱਥੇ ਬਾਹਰ ਧੁੱਪ ਬਹੁਤ ਆ। ਤੇ ਹੁਣ ਇਹਨੂੰ ਆਪਾਂ ਧੁੱਪ ਲਵਾ ਲਾਂਗੇ। ਜਦੋਂ ਐਨ ਪੂਰੇ ਸੁੱਕ ਗਏ ਫੇਰ ਆਪਾਂ ਇਹ 'ਚ ਮਸਾਲਾ ਰਲਾਵਾਂਗੇ। ਤੇ ਹੁਣ ਇਹਨੂੰ ਆਪਾਂ 2-3 ਘੰਟੇ ਦੀ ਪੂਰੀ ਧੁੱਪ ਲਵਾਵਾਂਗੇ। ਪਾਣੀ ਚੋਂ ਕੱਢ ਕੇ ਇਹਨੂੰ ਆਪਾਂ ਸੁੱਕਣੇ ਪਾ ਦਿਓ।
ਤੇ ਹੁਣ ਆਪਾਂ ਇਹਨੂੰ ਢੱਕ ਦਾਂਗੇ ਉੱਤੋਂ ਮਿੱਟ ਘੱਟ ਤੋਂ, ਤੇ ਜਦੋਂ ਸੁੱਕ ਗਏ ਫੇਰ ਤੁਹਾਨੂੰ ਅਚਾਰ ਪਾ ਦਾਂਗੇ, ਦਿਖਾ ਦਾਂਗੇ ਤੁਹਾਨੂੰ।
ਹਾਂਜੀ, ਆਪਾਂ ਅੰਬਾਂ ਨੂੰ ਧੁੱਪ ਲਵਾ ਲਈ ਆ ਤੇ ਅੰਬ ਕਾਫੀ ਹੱਦ ਤੱਕ ਸੁੱਕ ਗਏ ਆ। ਬਾਕੀ ਇਹ ਬਾਹਰ ਨਹੀਂ ਸੁੱਕਦੇ ਕਿਉਂਕਿ ਇਹ ਖਾਣ ਵਾਲੇ ਅੰਬ ਹੁੰਦੇ ਆ, ਇਹਨਾਂ ਦਾ ਗੁੱਦਾ ਬਹੁਤ ਜ਼ਿਆਦਾ ਹੁੰਦਾ ਇਹਨਾਂ ਤੇ, ਤੇ ਬਹੁਤ ਧੁੱਪ ਲੱਗ ਗਈ ਆ। ਤੇ ਆਪਾਂ ਹੁਣ ਇਹਦਾ ਅਚਾਰ ਪਾਵਾਂਗੇ ਤੇ ਆਪਾਂ ਇੱਕ ਭਾਂਡੇ ਦੇ ਵਿੱਚ ਇਹਨਾਂ ਨੂੰ ਥੋੜ੍ਹੇ ਜਿਹੇ ਪਾ ਲਾਂਗੇ ਪਹਿਲਾਂ, ਜਿੰਨੇ ਕੁ ਆਪਾਂ ਤੋਂ ਹਿਲਾਏ ਜਾਣ, ਅੱਧੇ ਬਾਅਦ ਵਿੱਚ ਪਾ ਲਾਂਗੇ। ਤੇ ਤੁਸੀਂ ਮਸਾਲਾ ਜਿਹੜਾ ਪਾਉਣਾ ਇਹ ਵੀ ਤੁਸੀਂ ਆਪਦੇ ਹਿਸਾਬ ਦੇ ਅਨੁਸਾਰ ਪਾ ਸਕਦੇ ਆ। ਮੈਂ 400 ਗ੍ਰਾਮ ਲਿਆ ਮਸਾਲਾ, ਇਹਦੇ ਵਿੱਚ ਇਹ ਰਲਿਆ ਹੋਇਆ ਹੀ ਮੈਂ ਲੈ ਕੇ ਆਈ ਸੀ ਸਟੋਰ ਤੋਂ। ਇਹਦੇ ਵਿੱਚ ਜੀਰਾ ਵਾ, ਮੇਥੇ ਆ, ਰਾਈ ਤੇ ਕਲੌਂਜੀ ਆ, ਤੇ ਬਾਕੀ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਆ। ਤੇ ਡੱਬਾ ਮੈਂ ਧੋ ਕੇ ਧੁੱਪ ਲਵਾ ਲਈ ਸੀ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ, ਹਿੰਗ ਪਾਉਣ ਨਾਲ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾਗਾ। ਤੇ ਨੂਣ ਪਾਵਾਂਗੇ, ਨੂਣ ਵੀ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਕਿਉਂਕਿ ਕਈ ਨੂਣ ਵੱਧ ਖਾਂਦੇ ਆ, ਕਈ ਘੱਟ ਖਾਂਦੇ ਆ। ਜੇ ਤੁਹਾਨੂੰ ਬਾਅਦ ਵਿੱਚ ਲੱਗੇ ਵੀ ਨੂਣ ਘੱਟ ਆ, ਤੁਸੀਂ ਬਾਅਦ 'ਚ ਵੀ ਨੂਣ ਪਾ ਸਕਦੇ ਆ। ਥੋੜ੍ਹੀ ਜਿਹੀ ਆਪਾਂ ਕਾਲੀ ਮਿਰਚ ਲਵਾਂਗੇ, ਹਲਦੀ ਇਹ ਲੈ ਲਾਂਗੇ ਥੋੜ੍ਹੀ ਜਿਹੀ ਆਪਾਂ, ਤੇ ਲਾਲ ਮਿਰਚ ਥੋੜ੍ਹੀ ਜਿਹੀ ਪਾਵਾਂਗੇ। ਤੇ ਬਾਕੀ ਤੇਲ ਵੀ ਆਪਾਂ ਆਪਦੇ ਹਿਸਾਬ ਨਾਲ ਪਾਵਾਂਗੇ ਕਿੰਨਾ ਪਊਗਾ, ਵੀ ਸਾਰੇ ਅੰਬ ਵਿੱਚ ਵੀ ਰਲ ਜੇ ਅੰਬਾਂ ਦੇ ਵਿੱਚ, ਤੇ ਉਸ ਹਿਸਾਬ ਨਾਲ ਆਪਾਂ ਪਾਵਾਂਗੇ। ਕਾਲੀਆਂ ਮਿਰਚਾਂ ਤੁਸੀਂ ਸਾਬਤੀਆਂ ਵੀ ਪਾ ਸਕਦੇ ਆ ਤੇ ਪੀਸੀਆਂ ਹੋਈਆਂ ਵੀ ਪਾ ਦਿਓ, ਜੇ ਨਹੀਂ ਪਾਉਣੀਆਂ ਤੁਸੀਂ ਨਾ ਪਾਓ। 3 ਕੁ ਚਮਚੇ ਆਪਾਂ ਹੁਣ ਪਾ ਦਾਂਗੇ, ਫਿਰ ਜਦੋਂ ਦੁਬਾਰਾ ਦੂਜੇ ਅੰਬਾਂ ਦਾ ਮਸਾਲਾ ਰਲਾਇਆ ਫਿਰ ਆਪਾਂ ਉਹਨਾਂ ਵਿੱਚ ਪਾ ਦਾਂਗੇ। ਹਲਦੀ ਵੱਧ ਪੈ ਜੇ ਇਹਦਾ ਕੋਈ ਨੁਕਸਾਨ ਨਹੀਂਗਾ, ਕਿਉਂਕਿ ਹਲਦੀ ਆਪਣੇ ਲਈ ਬਹੁਤ ਜ਼ਿਆਦਾ ਚੰਗੀ ਹੁੰਦੀ ਆ। ਕਿਉਂਕਿ ਇਹ ਅੰਬ ਮਿੱਠੇ ਹੀ ਆ। ਲਾਲ ਮਿਰਚ ਤੁਸੀਂ ਜਿੰਨੀ ਜ਼ਿਆਦਾ ਜਿਵੇਂ ਕੌੜੇ ਬਣਾਉਣੇ ਆ, ਜਿਵੇਂ ਥੋੜ੍ਹੇ ਜਿਹੇ, ਉਸ ਹਿਸਾਬ ਨਾਲ ਪਾ ਸਕਦੇ ਆ। ਮੈਂ ਥੋੜ੍ਹੀ ਜਿਹੀ ਪਾਉਂਗੀ ਲਾਲ ਮਿਰਚ। ਤੇ ਲੂਣ। 200 ਗ੍ਰਾਮ ਆਪਾਂ ਪਹਿਲਾਂ ਪਾ ਦਾਂਗੇ।
ਬਾਕੀ ਰਲਾ ਕੇ ਦੇਖਦੇ ਹਾਂ ਆਪਾਂ। ਹੁਣ ਆਪਾਂ ਹਿੰਗ ਪਾ ਦਾਂਗੇ। ਕਈਆਂ ਨੂੰ ਹਿੰਗ ਨਹੀਂ ਵਧੀਆ ਲੱਗਦੀ, ਪਰ ਇਹਦੇ ਨਾਲ ਅਚਾਰ ਨੂੰ ਉੱਲੀ ਨਹੀਂ ਲੱਗਦੀ, ਇਹ ਖਰਾਬ ਨਹੀਂ ਹੁੰਦਾ। ਹੁਣ ਇਹਨੂੰ ਆਪਾਂ ਰਲਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦਾਂਗੇ। ਤੇਲ ਸਰੋਂ ਦਾ ਪਾਉਣਾ ਇਹਦੇ ਵਿੱਚ ਆਪਾਂ। ਪਹਿਲਾਂ ਆਪਾਂ ਥੋੜਾ ਹੀ ਪਾਵਾਂਗੇ ਜਦੋਂ ਰਲਾਉਣਾ, ਕਿਉਂਕਿ ਆਪਾਂ ਡੱਬੇ ਦੇ ਵਿੱਚ ਵੱਧ ਪਾ ਦਾਂਗੇ। ਤੇਲ ਥੋੜਾ ਜਿਹਾ ਪਾ ਕੇ ਆਪਾਂ ਮਸਾਲਾ ਸਾਰਾ ਚੰਗੀ ਤਰ੍ਹਾਂ ਰਲਾਉਣਾ ਵੀ ਕੱਲੀ ਕੱਲੀ ਫਾੜੀ ਨੂੰ ਲੱਗ ਜੇ ਮਸਾਲਾ। ਹਾਂਜੀ, ਦੇਖੋ ਆਪਾਂ ਸਾਰਾ ਮਸਾਲਾ ਐਨ ਰਲਾ ਲਿਆ। ਹੁਣ ਇਹਨੂੰ ਆਪਾਂ ਡੱਬੇ 'ਚ ਪਾ ਦਾਂਗੇ। ਕੱਲੀ ਕੱਲੀ ਫਾੜੀ ਨੂੰ ਪੂਰਾ ਮਸਾਲਾ ਲੱਗਣਾ ਚਾਹੀਦਾ ਵਾ ਸਾਰਾ। ਤੇ ਹੁਣ ਆਪਾਂ ਇਹਨੂੰ ਡੱਬੇ 'ਚ ਪਾ ਦਾਂਗੇ। ਡੱਬਾ ਸੁੱਕਾ ਹੋਣਾ ਚਾਹੀਦਾ ਤੁਹਾਡਾ, ਬਿਲਕੁਲ ਗਿੱਲਾ ਨਹੀਂ ਹੋਣਾ ਚਾਹੀਦਾ ਡੱਬਾ, ਬਿਲਕੁਲ ਸੁੱਕਾ ਹੋਣਾ ਚਾਹੀਦਾ ਡੱਬਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ, ਫਿਰ ਆਈ ਆਪਾਂ ਦੂਜਾ ਰਲਾਉਣਾ ਅਚਾਰ। ਤੇਲ ਆਪਾਂ ਬਾਅਦ ਚ ਪਾਵਾਂਗੇ ਜਦੋਂ ਸਾਰਾ ਅਚਾਰ ਵਿੱਚ ਪਾ ਲਿਆ। ਰੋਜ਼ ਇਹਨੂੰ ਥੋੜਾ ਥੋੜਾ ਤੁਸੀਂ ਹਿਲਾਉਂਦੇ ਰਹਿਣਾ, ਤੇ ਜੇ ਤੁਸੀਂ 2-3 ਧੁੱਪਾਂ ਵੀ ਲਵਾ ਦਵੋ, ਉਹ ਸਾਰਿਆਂ ਨਾਲੋਂ ਬੈਸਟ ਆ। ਧੁੱਪ ਦੇ ਵਿੱਚ ਇਹਦਾ ਮੂੰਹ ਜਿਹਾ ਬੰਨ੍ਹ ਕੇ ਉੱਤੋਂ ਕੱਪੜੇ ਨਾਲ ਡੱਬੇ ਦਾ ਰੱਖ ਸਕਦੇ ਹੋ। ਜੇ ਧੁੱਪ ਨਹੀਂ ਲਵਾ ਸਕਦੇ, ਪਰ ਹਿਲਾਉਂਦੇ ਜ਼ਰੂਰ ਰਹਿਣਾ ਇਹਨੂੰ ਰੋਜ਼ ਅਚਾਰ ਨੂੰ। ਹੁਣ ਜਿਹੜੇ ਰਹਿ ਗਏ ਅੰਬ ਆਪਾਂ ਉਹ ਪਾ ਲਾਂਗੇ ਵਿੱਚ। ਜੇ ਆਪਾਂ ਥੋੜੀ ਜਿਹੀ ਲਾਲ ਮਿਰਚ ਪਾਤੀ ਆ, ਹੁਣ ਮਸਾਲਾ ਪਾ ਦਾਂਗੇ। ਹਾਂਜੀ, ਆਪਾਂ ਕਾਲੀ ਮਿਰਚ ਪਾਉਂਦੇ ਆ।
ਹੁਣ ਹਲਦੀ ਪਾ ਦਾਂਗੇ। ਬਾਕੀ ਜਿਹੜਾ ਅੰਬ ਦੇ ਅਚਾਰ ਦਾ ਮਸਾਲਾ ਹੁੰਦਾ, ਇਹ ਤੁਸੀਂ ਆਪਾਂ ਸਟੋਰ ਤੇ ਜਾਂ ਦੁਕਾਨ ਤੇ ਦੱਸ ਕੇ ਉਹਨਾਂ ਨੂੰ ਲੈ ਸਕਦੇ ਵੀ ਅਸੀਂ ਇੰਨੇ ਕਿੱਲੋ ਅਚਾਰ ਪਾਉਣਾ ਵਾ, ਉਹ ਤੁਹਾਨੂੰ ਉਨੇ ਕਿੱਲੋ ਅੰਬਾਂ ਦੇ ਹਿਸਾਬ ਨਾਲ ਸਾਰਾ ਮਸਾਲਾ ਆਪ ਹੀ ਰੈਡੀ ਕੇ ਸਾਰਾ ਤਿਆਰ ਦੇ ਦੇਣਗੇ, ਜੇ ਤੁਹਾਨੂੰ ਆਪ ਨੂੰ ਨਾ ਪਤਾ ਲੱਗਿਆ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਮੈਂ ਤੁਹਾਨੂੰ ਪੁਰਾਣਾ ਅਚਾਰ ਵੀ ਦਿਖਾਉਂਗੀ। ਕਈਆਂ ਦੇ ਮਨ 'ਚ ਇਹ ਹੋਊਗਾ ਵੀ ਖਾਣੀ ਜਿਹੜਾ ਆਪਾਂ ਮਿੱਠੇ ਜਿਹੇ ਅੰਬਾਂ ਦਾ ਅਚਾਰ ਪਾਉਂਦੇ ਆ ਵੀ ਇਹ ਖਰਾਬ ਹੋ ਜਾਊਗਾ, ਪਰ ਨਹੀਂ, ਇਹ ਚਾਹੇ ਤੁਸੀਂ 2 ਸਾਲ ਰੱਖ ਲਓ, ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ ਗਾ, ਵਧੀਆ ਰਹਿੰਦਾ ਅਚਾਰ ਇਹ ਦੂਜੇ ਅੰਬਾਂ ਵਾਂਗੂ ਹੀ। ਪਰ ਇਹਨੂੰ ਹਿਲਾਉਂਦੇ ਰਿਹਾ ਕਰੋ ਰੋਜ਼ ਵਾਂਗੂ, ਜਿੰਨਾ ਟਾਈਮ ਬਣਦਾ ਨਹੀਂ, ਤੇ ਧੁੱਪ ਜ਼ਰੂਰ ਲਵਾਇਓ। ਮੈਂ 400 ਗ੍ਰਾਮ ਲਿਆ ਸੀ ਮਸਾਲਾ, ਉਹਦੇ ਵਿੱਚੋਂ ਵੀ ਮੇਰਾ ਜਿਵੇਂ 100 ਗ੍ਰਾਮ ਦੇ ਨੇੜੇ ਮਸਾਲਾ ਬਚ ਗਿਆ। ਤੇ ਪਾਉਣ ਨੂੰ ਤਾਂ ਬੰਦਾ ਪਾ ਸਕਦਾ, ਫਿਰ ਬਹੁਤ ਜ਼ਿਆਦਾ ਮਸਾਲਾ ਹੋ ਜੂ, ਫਿਰ ਜਵਾਕ ਖਾਂਦੇ ਨਹੀਂਗੇ। ਕਈ ਮਸਾਲਾ ਵੱਧ ਖਾਂਦੇ ਆ, ਤੁਸੀਂ ਪਾਉਣਾ ਪਾ ਸਕਦੇ ਹੋ, ਕਿਉਂਕਿ ਇਹ ਸਾਰੀਆਂ ਚੀਜ਼ਾਂ ਚੰਗੀਆਂ ਹੀ ਹੁੰਦੀਆਂ ਆਪਣੇ ਸਰੀਰ ਲਈ, ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਜਦੋਂ ਅਚਾਰ ਆਏ ਮਸਾਲਾ ਰਲਾਉਣਾ, ਉਦੋਂ ਥੋੜ੍ਹਾ ਤੇਲ ਪਾਉਣਾ ਵਾ, ਥੋੜ੍ਹਾ ਤੇਲ ਪਾ ਕੇ ਸਾਰਾ ਅਚਾਰ ਐਨ ਚੰਗੀ ਤਰ੍ਹਾਂ ਹਿਲਾਇਓ ਵੀ ਕੱਲੀ ਕੱਲੀ ਫਾੜੀ ਨੂੰ ਸਾਰਾ ਮਸਾਲਾ ਲੱਗ ਜੇ। ਸਰ੍ਹੋਂ ਦਾ ਤੇਲ ਹੀ ਵਰਤਿਓ ਤੁਸੀਂ, ਕਿਉਂਕਿ ਅੰਬ ਦਾ ਅਚਾਰ ਸਰ੍ਹੋਂ ਦੇ ਤੇਲ 'ਚ ਹੀ ਪੈਂਦਾ। ਹਾਂਜੀ, ਆਪਾਂ ਸਾਰਾ ਮਸਾਲਾ ਐਨ ਚੰਗੀ ਤਰ੍ਹਾਂ ਦੇਖ ਲਓ ਰਲਾ ਲਿਆ। ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ ਡੱਬੇ ਦੇ। ਕੱਲ੍ਹ ਪੂਰਾ ਡੱਬਾ ਭਰਿਆ ਹੋਇਆ ਸੀ ਜਦੋਂ ਅੰਬ ਆਪਾਂ ਕੱਟੇ ਸੀ, ਤੇ ਫੇਰ ਜਦੋਂ ਪਾਣੀ ਕੱਢਿਆ ਇਹਨਾਂ ਦਾ, ਜਦੋਂ ਰਾਤ ਨੂੰ ਸਵੇਰ ਨੂੰ ਦਿਖਾਏ ਸੀਗੇ, ਨੂਣ ਪਾ ਕੇ ਰੱਖਿਆ ਸੀ, ਉਦੋਂ ਵੀ ਡੱਬਾ ਥੋੜ੍ਹਾ ਜਿਹਾ ਊਣਾ ਹੋ ਗਿਆ ਸੀ, ਤੇ ਧੁੱਪ ਲੱਗ ਕੇ ਉਦੋਂ ਵੀ ਹੋ ਜਾਂਦੇ ਆ। ਬਾਕੀ ਜਦੋਂ ਅੰਬ ਆਪਾਂ ਕਟਾਉਂਦੇ ਆ, ਇੰਡੀਆ ਵੀ ਇੱਥੇ ਵੀ ਜਦੋਂ ਅੰਬ ਕੱਟਦੇ ਉਹਦੇ ਵਿੱਚੋਂ ਗਿੜਕਾਂ ਦਾ ਵੀ ਭਾਰ ਹੁੰਦਾ, ਉਹ ਵੀ ਨਿਕਲ ਜਾਂਦੀਆਂ, ਫਿਰ ਤਾਂ ਪਾਣੀ ਵੀ ਵਿੱਚੋਂ ਨਿਕਲਦਾ। ਪਾਣੀ ਨਿਕਲਣ ਤੋਂ ਬਾਅਦ ਜਦੋਂ ਧੁੱਪ ਲਵਾਉਂਦੇ ਆ, ਅੰਬ ਸੁੱਕ ਜਾਂਦੇ ਆ, ਵੇਟ 'ਚ ਘੱਟ ਜਾਂਦੇ ਆ ਇਹ। ਦੇਖ ਲਓ, ਅੱਧਾ ਡੱਬਾ ਹੀ ਰਹਿ ਗਿਆ। ਸਾਰਾ ਇਕੱਠਾ ਕਰਕੇ ਮਸਾਲਾ ਵਿੱਚ ਪਾ ਦਿਓ।
ਹਾਂਜੀ, ਹੁਣ ਆਪਾਂ ਤੇਲ ਪਾ ਦਾਂਗੇ। ਹਾਂਜੀ, ਆਪਾਂ ਤੇਲ ਦੇਖ ਲਓ ਥੱਲੇ, ਆਪਾਂ ਇੰਨਾ ਸਾਰਾ ਤੇਲ ਪਾਤਾ ਤੇ ਬਾਕੀ ਇਹਨੂੰ ਆਪਾਂ ਐਂ ਹਿਲਾ ਦਾਂਗੇ। ਵਿੱਚੋਂ ਦੇਖ ਲਓ ਤੇਲ ਕਾਫੀ ਹੋ ਗਿਆ। ਤੇ ਆਪਾਂ ਇਹਨੂੰ ਥੋੜੇ ਦਿਨ ਲਗਾਤਾਰ ਹੁਣ ਹਿਲਾਉਂਦੇ ਰਵਾਂਗੇ। ਜੇ ਆਪਾਂ ਨੂੰ ਲੱਗਿਆ ਵੀ ਇਹ 'ਚ ਤੇਲ ਘੱਟ ਆ ਤਾਂ ਆਪਾਂ ਇਹਦੇ ਵਿੱਚ ਤੇਲ ਹੋਰ ਪਾ ਦਾਂਗੇ, ਨਹੀਂ ਤੇਲ ਇੰਨਾ ਬਹੁਤ ਆ। ਬਾਕੀ ਇਹਨੂੰ ਤੁਸੀਂ ਧੁੱਪ ਜ਼ਰੂਰ ਲਵਾਇਓ ਤੇ ਫਿਰ ਜਦੋਂ ਬਣ ਗਿਆ ਥੋੜਾ ਜਿਹਾ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਹਨੂੰ ਖਾ ਕੇ ਦੇਖ ਲਿਓ ਤੁਸੀਂ। ਤੇ ਇਹਦੇ ਵਿੱਚ ਜੇ ਤੁਹਾਨੂੰ ਲੱਗਿਆ ਵੀ ਨੂਣ ਘੱਟ ਆ ਤਾਂ ਤੁਸੀਂ ਇਹਦੇ ਵਿੱਚ ਨੂਣ ਹੋਰ ਪਾ ਦਿਓ, ਪਰ ਕਈ ਵਾਰ ਨੂਣ ਬਾਹਲਾ ਨਹੀਂ ਚੰਗਾ ਲੱਗਦਾ, ਕਈ ਨੂਣ ਘੱਟ ਖਾਂਦੇ ਆ। ਨੂਣ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ। ਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ। ਮੈਂ ਤੁਹਾਨੂੰ ਪੁਰਾਣਾ ਅਚਾਰ ਦਿਖਾਉਣੀ ਆ ਤੇ ਉਹ ਕਿੱਦਾਂ ਦਾ ਤੁਹਾਨੂੰ ਲੱਗਦਾ। ਹਾਂਜੀ, ਆ ਦੇਖੋ ਪੁਰਾਣਾ ਅਚਾਰ ਆ, ਬਿਲਕੁਲ ਨਹੀਂ ਬਹਿੰਦਾ, ਵਧੀਆ ਉਦਾਂ ਹੀ ਪਿਆ ਵਾ ਇਹ ਅਚਾਰ। ਇਹਨੂੰ ਸਾਲ ਹੋ ਗਿਆ ਪਾਏ ਨੂੰ, ਜਮਾ ਖਰਾਬ ਨਹੀਂ ਹੁੰਦਾਗਾ। ਤੇ ਬਾਅਦ ਵਿੱਚ ਜਦੋਂ ਇਹ ਅਚਾਰ ਬਣ ਗਿਆ, ਇਹਨੂੰ ਮੈਂ ਬਾਅਦ ਵਿੱਚ ਕੱਚ ਦੇ ਡੱਬੇ 'ਚ ਕੱਢ ਲੂੰਗੀ। ਤੇ ਹਜੇ ਇਕੱਠਾ ਪਾਉਣਾ ਸੀਗਾ, ਥੋੜਾ ਜਿਹਾ ਵੱਧ ਸੀ, ਉਹਦੇ ਕਰਕੇ ਮੈਂ ਇਹਦੇ ਵਿੱਚ ਪਾਇਆ ਵਾ। ਤੇ ਆਹ ਦੇਖੋ ਕੱਚ ਦੇ ਡੱਬੇ 'ਚ ਹੀ ਰੱਖਿਆ, ਜਮਾ ਬਿਲਕੁਲ ਖਰਾਬ ਨਹੀਂ ਹੋਇਆ। ਇਹਨੂੰ ਰੋਜ਼ ਹਿਲਾਉਂਦੇ ਰਹੋ ਅਚਾਰ ਨੂੰ 10-15 ਦਿਨ, ਫਿਰ ਇਹਨੂੰ ਵਿੱਚ ਦੀ ਧੁੱਪਾਂ ਵੀ ਲਵਾ ਦਿਓ। ਮੈਂ ਧੁੱਪ ਵੀ ਲਵਾਈ ਸੀ, ਉਹਦੇ ਕਰਕੇ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ, ਉੱਦਾਂ ਦਾ ਉੱਦਾਂ ਦਾ ਅਚਾਰ ਪਿਆ ਵਾ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਅਚਾਰ ਬਹੁਤ ਵਧੀਆ ਬਣਦਾ ਵਾ। ਜਿਵੇਂ ਆਪਾਂ ਕਹਿ ਦਿੰਦੇ ਮਿੱਠੇ ਜਿਹੜੇ ਅੰਬ ਹੁੰਦੇ ਉਹਨਾਂ ਦਾ ਅਚਾਰ ਨਹੀਂ ਬਣਦਾ, ਵਧੀਆ ਨਹੀਂ ਬਣਦਾ, ਅਚਾਰ ਬਹੁਤ ਵਧੀਆ ਬਣਦਾ ਵਾ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ, ਪਾ ਕੇ ਜ਼ਰੂਰ ਦੇਖਿਓ, ਕਿਉਂਕਿ ਆਪਣੇ ਇੰਡੀਆ ਤਾਂ ਜਿਹੜੇ ਆ ਅਚਾਰ ਵਾਲੇ ਅੰਬ ਹੁੰਦੇ ਉਹ ਮਿਲ ਜਾਂਦੇ ਆ, ਬਾਹਰ ਨਹੀਂ ਮਿਲਦੇਗੇ। ਇਸ ਕਰਕੇ ਮੈਂ ਇਹਨਾਂ ਦਾ ਹੀ ਪਾਉਂਦੀ ਆ, ਕਿਉਂਕਿ ਮੁੱਲ ਦਾ ਅਚਾਰ ਓਨਾ ਵਧੀਆ ਨਹੀਂ ਹੁੰਦਾ। ਘਰੇ ਆਪਾਂ ਨੂੰ ਤਸੱਲੀ ਹੁੰਦੀ ਆ ਆਪਾਂ ਕੀ ਕੀ ਵਿੱਚ ਪਾਇਆ ਵਾ, ਸਫਾਈ ਨਾਲ ਆਪਾਂ ਬਣਾਇਆ ਵਾ। ਤੁਸੀਂ ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।